ਬੀਤੀ ਰਾਤ ਹੁਸ਼ਿਆਰਪੁਰ ਦੇ ਬੁਲਾਬਾੜੀ ਚੌਂਕ 'ਚ ਬਿਜਲੀ ਦੀਆਂ ਤਾਰਾਂ ਟੁੱਟ ਕੇ ਸੜਕ ਦੇ ਵਿਚਕਾਰ ਡਿੱਗੀਆਂ ਪਈਆਂ ਸਨ, ਜਿਸ ਕਾਰਨ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਇਹਨੇ ਨੂੰ ਪੀਸੀਆਰ ਇੰਚਾਰਜ ਸੁਭਾਸ਼ ਭਗਤ ਆਪਣੀ ਡਿਊਟੀ ਖਤਮ ਕਰਕੇ ਵਾਪਸ ਘਰ ਜਾ ਰਹੇ ਸਨ ਕਿ ਉਹਨਾਂ ਦੇਖ ਤੁਰੰਤ ਕਾਰਵਾਈ ਕਰਦਿਆਂ ਬਿਜਲੀ ਬੋਰਡ ਦੇ ਮੁਲਾਜ਼ਮਾਂ ਨਾਲ ਗੱਲਬਾਤ ਕਰਕੇ ਉੱਥੇ ਤਾਰਾਂ ਨੂੰ ਠੀਕ ਕਰਨ ਨੂੰ ਕਿਹਾ, ਜਿਸ ਨਾਲ ਬਿਜਲੀ ਮੁਲਾਜ਼ਮ ਵੀ ਉੱਥੇ ਪਹੁੰਚ ਗਏ ਤੇ ਵੱਡਾ ਹਾਦਸਾ ਹੋਣੋਂ ਬਚ ਗਿਆ।
ਸਰ, ਇਸ ਤਰ੍ਹਾਂ ਸੀ ਕਿ ਮੈਂ ਵੀ ਆਪਣੀ ਜਿਹੜੀ ਡਿਊਟੀ ਦੀ ਸ਼ਿਫਟ ਸੀਗੀ ਸਮਾਪਤ ਕਰਕੇ ਨਾਈਟ ਵਾਲੀ ਬੀਟ ਨੂੰ ਲਾ ਕੇ ਡਿਊਟੀ ਤੇ ਜਾ ਰਿਹਾ ਸੀਗਾ। ਜਿਹੜਾ ਬੂਲਾਵਾੜੀ ਚੌਂਕ, ਉਹ 'ਚ ਮੈਂ ਦੇਖਿਆ ਕਿ ਤਾਰ ਜਿਹੜੀ ਉੱਪਰੋਂ ਕਰੰਟ ਵਾਲੀ ਉਹ ਟੁੱਟੀ ਪਈ ਸੀ ਤੇ ਪਬਲਿਕ ਆਮ ਵਾਂਗੂ ਗੁਜ਼ਰ ਰਹੀ ਸੀ, ਤੇ ਮੈਂ ਫਿਰ ਜਾਣਾ ਠੀਕ ਨਹੀਂ ਸਮਝਿਆ। ਮੈਂ ਆਪਣੀ ਗੱਡੀ ਵੀ ਸਾਈਡ ਤੇ ਖੜੀ ਕਰਕੇ ਆ ਪਬਲਿਕ ਦੀ ਮਦਦ ਨਾਲ ਆ ਰੁੱਖ ਲਾ ਜਿਹੜੇ ਹੈਗੇ ਆ ਧਰੇਕ ਦੀਆਂ ਟਾਹਣੀਆਂ ਦੀਆਂ ਦੋ ਕੁਰਸੀਆਂ ਲਵਾਤੀਆਂ ਤੇ ਪਬਲਿਕ ਨੂੰ ਵੀ ਆਪਾਂ ਸਾਈਡ ਨਾਲ ਕਹਿਣ ਵੀ ਧਿਆਨ ਨਾਲ ਜਾਓ ਵੀ ਕਿਤੇ ਕੋਈ ਕਰੰਟ ਦਾ ਕਿਸੇ ਨੂੰ ਕੋਈ ਬੰਦਾ ਇਹ ਚੋਂ ਫਸ ਨਾ ਜਾਵੇ। ਜਿਹੜੇ ਬਿਜਲੀ ਬੋਰਡ ਮੁਲਾਜ਼ਮ ਸੀ, ਉਹਨਾਂ ਨੂੰ ਪੁਲਿਸ ਕੰਟਰੋਲ ਰੂਮ ਹੁਸ਼ਿਆਰਪੁਰ ਰਾਹੀਂ ਉਹਨਾਂ ਨੂੰ ਵੀ ਸੂਚਿਤ ਕੀਤਾ ਹੈ, ਉਹਨਾਂ ਦੀ ਟੀਮ ਵੀ ਆ ਗਈ ਹੈ। ਸਾਡੀ ਨਾਈਟ ਵਾਲੀ ਜਿਹੜੀ ਪੀਸੀਆਰ ਦੀ ਟੀਮ ਹੈ, ਉਹ ਵੀ ਆ ਗਈ ਹੈ। ਤੇ ਮੈਂ ਹੁਣ ਉਹਨਾਂ ਨੂੰ ਬੇਨਤੀ ਕਰੂੰਗਾ ਬਿਜਲੀ ਬੋਰਡ ਨੂੰ ਕਿ ਪਲੀਜ਼ ਇਹਨੂੰ ਬੜੇ ਧਿਆਨ ਦੇ ਨਾਲ, ਬੜੇ ਸੁਚੱਜੇ ਢੰਗ ਦੇ ਨਾਲ ਚੈੱਕ ਕਰਨ ਤੋਂ ਬਾਅਦ ਇਹਨੂੰ ਹੱਥ ਲਾਇਆ ਜਾਵੇ ਜਾਂ ਇਹਨੂੰ ਠੀਕ ਕੀਤਾ ਜਾਵੇ, ਤਾਂ ਜੋ ਇਹਨਾਂ ਦੀ ਵੀ ਜਾਨ ਮਾਲ ਨੂੰ ਕੋਈ ਖਤਰਾ ਨਾ ਹੋਵੇ ਤੇ ਪਬਲਿਕ ਨੂੰ ਕੋਈ ਜਾਨ ਮਾਲ ਨੂੰ ਖਤਰਾ ਨਾ ਹੋਵੇ।
ਸਰ, ਕਿਹੜੀ ਜਗ੍ਹਾ ਤੇ ਸੀ ਆਪਾਂ?
ਇਹ ਸਰ ਬੂਲਾਵਾੜੀ ਚੌਂਕ ਹੈ, ਮੇਨ ਚੌਂਕ ਹੈ ਹੁਸ਼ਿਆਰਪੁਰ ਦਾ, ਮੇਨ ਕਚਹਿਰੀਆਂ ਨਾਲ ਹੀ ਸਦਰ ਥਾਣਾ ਪੈਂਦਾ ਤੇ ਇਸ ਟਾਈਮ ਇੱਥੇ ਰਸ਼ ਬਹੁਤ ਹੁੰਦਾ।